ਤੇ ਸੰਤ ਭੇਟਿਆ, ਨਾਨਕ ਮਨ ਪਰਗਾਸ। ਅਸ਼ਟਪਦੀ। ਦ੍ਰਿਟ ਅੰਮ੍ਰਿਤ ਆਸਨ ਵੇਖਤ ਉਦਰਤ ਸ੍ਰਿਟ। ਚਰਨ ਕਮਲ ਜਾ ਕੇ ਰੂਪ, ਸਗਲ ਦਰਸ਼ਨ ਸੁੰਦਰ ਰੂਪ, ਤਨ ਸੇਵਾ ਸੇਵਕ ਪਰਵਾਰ। ਤਨ ਮਾਇਆ ਕਾਤ ਪਿਆਰ, ਸਰਬ ਲੋਕ ਪੂਰਨ ਪ੍ਰਤਪਾਲ। ਪੰਜ ਦਿਨ ਪਰਬਤ ਹੈ ਪਾਰ ਬ੍ਰਹਮ। ਬਾਣੀ ਪ੍ਰਭ ਕੀ ਸਭ ਕੋ ਬੋਲੇ, ਆਪ।
ਆਪ ਤਜਿਆ ਹਰ ਵਾਸਨਾ ਸਮਾਣੀ। ਗੁਰ ਪ੍ਰਸਾਦਿ ਜਿਨ ਆਪ ਤਜਿਆ ਹਰ ਵਾਸਨਾ ਸਮਾਣੀ। ਚਾਲ ਨਿਰਾਲੀ, ਚਾਲ ਨਿਰਾਲੀ ਭਗਤਾਂ ਕੀ ਚਾਲ ਨਿਰਾਲੀ, ਚਾਲ ਨਿਰਾਲੀ ਭਗਤਾਂ ਕੀ ਚਾਲ ਨਿਰਾਲੀ। ਕਹੈ ਨਾਨਕ, ਕਹੈ ਨਾਨਕ ਚਾਲ ਭਗਤਾਂ ਦੁਖ ਦੁਖ ਨਿਰਾਲੀ। ਚਾਲ ਭਗਤਾਂ ਦੁਖ ਦੁਖ ਨਿਰਾਲੀ। ਚਾਲ ਨਿਰਾਲੀ ਭਗਤਾਂ ਕੀ ਚਾਲ ਨਿਰਾਲੀ। ਚਾਲ ਨਿਰਾਲੀ ਭਗਤਾਂ ਕੀ ਚਾਲ ਨਿਰਾਲੀ। ਚਾਲ ਨਿਰਾਲੀ, ਚਾਲ ਨਿਰਾਲੀ ਭਗਤਾਂ ਕੀ ਚਾਲ ਨਿਰਾਲੀ। ਚਾਲ ਗੁਰੂ ਗੋਬਿੰਦ ਸਿੰਘ ਸ਼ਾਹੇ ਸ਼ਹਿਨਸ਼ਾਹ ਗੁਰੂ ਗੋਬਿੰਦ, ਗੁਰੂ ਗੋਬਿੰਦ ਸਿੰਘ। ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ, ਗੁਰੂ ਗੋਬਿੰਦ ਸਿੰਘ। ਗੁਰੂ ਗੋਬਿੰਦ, ਗੁਰੂ ਗੋਬਿੰਦ ਸਿੰਘ ਸ਼ਹਿਨਸ਼ਾਹ ਗੁਰੂ ਗੋਬਿੰਦ ਸਿੰਘ। ਮਥੁਰਾ ਗੰਗੂਰ ਗੁਰੂ ਗੋਬਿੰਦ ਸਿੰਘ। ਸੁਣੋ ਸੰਤੋ ਸ਼ਬਦ ਕਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰ। ਵਾਜੇ ਪੰਜ ਸ਼ਬਦ ਜਿਤ ਕਾਰ ਸੁਭਾਗੈ ਕਾਰ ਸੁਭਾਗੈ ਸ਼ਬਦ ਵਾਜੇ ਕਲਾ ਜਿਤ ਕੈ ਤਾਰ। ਪੰਜ ਦੂਤ ਤੁਧ ਵਸ ਕੀਤੇ ਕਾਰ ਕੰਟਕ ਮਾਰਿਆ ਤਿਸ ਕਰਮ ਪਾਇਆ ਤਿਸ ਤੇ ਭਗਤ ਕਹਤੇ ਭਗਤ ਸਤਿਗੁਰ ਰਹਿਆ ਭਰਪੂਰੇ। ਵਾਹਿਗੁਰੂ ਜੀ ਕੀ ਫਤਿਹ।
ਸਤਨਾਮ ਸ੍ਰੀ ਵਾਹਿਗੁਰੂ। ਦੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾ ਕੋ ਬਿਘਨ ਨ ਕੋ ਲਾਗੈ, ਜਾ ਕੀ ਪ੍ਰਭ ਆਗੈ ਅਰਦਾਸ। ਏਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਗੁਰੂ ਨਾਨਕ ਲਈ ਧਿਆਏ ਫਿਰ ਅੰਗਦ ਗੁਰੂ ਅਮਰਦਾਸ, ਰਾਮਦਾਸੈ ਹੋਏ ਸਹਾਇ। ਅਰਜਨ ਹਰਗੋਬਿੰਦ ਨੋ ਸਿਮਰੋ ਸ੍ਰੀ ਹਰਿ ਰਾਏ। ਰਾਜ ਹਲਤ ਪਲਤ ਕੇ ਰਾਖੇ ਦੋ ਜਹਾਂ ਕੇ ਬਾਲੀ। ਸਭ ਥੈ ਹੋਣਾ ਜੀ ਸਹਾਇ। ਦਸਾਂ ਪਾਤਸ਼ਾਹ ਦੀ ਜੋਤ ਗੁਰਗੱਦੀ ਤੇ ਬਿਰਾਜਮਾਨ। ਦਾਰ ਦਾ ਧਿਆਨ ਧਰ ਖਾਲਸਾ ਜੀ ਸਾਹਿਬ ਬੋਲਣਾ ਜੀ। ਪੰਜ ਪਿਆਰੇ ਚਾਰ ਦੀ ਪਾਵਨ ਪਵਿੱਤਰ ਕਮਾਈ ਦਾ ਧਿਆਨ ਧਰ ਖਾਲਸਾ ਜੀ ਸਾਹਿਬ ਬੋਲਣਾ ਜੀ। ਪੰਜਾਂ ਦਾ ਅੱਛਾ ਰਿਆਇਤ ਦੇਗ ਤੇਗ ਫਤਿਹ, ਬਿਰਦ ਕੀ ਪੈਜ ਪੰਥ ਕੀ ਜੀਤ। ਸ੍ਰੀ ਸਾਹਿਬ ਜੀ ਸਹਾਇ ਖਾਲਸੇ ਜੀ ਕੇ ਬੋਲ ਵਾਲੇ ਬੋਲਣਾ ਜੀ। ਬਖਸ਼ਿਸ਼ ਕਰੋ ਜੀ ਗੁਰਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਰਹਿਤ ਦਾਨ, ਵਿਵੇਕ ਦਾਨ, ਵਿਸਾਹ ਦਾਨ, ਭਰੋਸਾ ਦਾਨ, ਦਾਨਾ ਸਿਰ ਦਾਨ, ਨਾਮ ਦਾਨ, ਸ੍ਰੀ ਅੰਮ੍ਰਿਤਸਰ ਜੀ ਦਰਸ਼ਨ ਇਸ਼ਨਾਨ, ਚੌਕੀਆਂ ਝੰਡੇ ਬੁੰਗੇ ਜੁਗੋ ਜੁਗ ਅਟਲ ਧਰਮ ਕਾ ਜੈ ਜੈਕਾਰ। ਸਿੱਖ ਕੇਸਾਂ ਸੁਆਸਾਂ ਸਗਲ ਭਾਵਨੀ ਬੋਲਣਾ ਜੀ। ਸਾਹਿਬਾਨ, ਕਲਰਕ ਸਾਹਿਬਾਨ, ਸਮੂਹ ਕਰਮਚਾਰੀਆਂ ਨੂੰ ਇਕੱਤਰ ਹੋ ਕਰਕੇ ਮਹਾਰਾਜ ਜੀ ਨਵੇਂ ਸਾਲ ਦੋ ਹਜ਼ਾਰ ਪੱਚੀ ਨੂੰ ਖੁਸ਼ ਆਮਦੀਦ ਆਖਦੇ ਹੋਏ ਮਹਾਰਾਜ ਜੀ ਤਥਾ ਲੋਹੜੀ ਦੇ ਦਿਹਾੜੇ ਦੀਆਂ ਖੁਸ਼ੀਆਂ ਮਨਾਉਂਦੇ ਹੋਏ ਅੱਜ ਕੋਰਟ ਕੰਪਲੈਕਸ ਵਿੱਚ ਸਭ ਨੇ ਇਕੱਤਰ ਹੋ ਕਰਕੇ ਮਹਾਰਾਜ ਜੀ ਆਪਣੇ ਚਰਨ ਪਾਸੇ ਹਨ।
ਖੁੱਲੇ ਦੀਵਾਨ ਸਜਾ ਕਰਕੇ ਆਪ ਜੀ ਦੀ ਧੁਰ ਕੀ ਬਾਣੀ ਸ੍ਰੀ ਸੁਖਮਨੀ ਸਾਹਿਬ ਦੇ ਜਾਪ ਹੋਏ ਹਨ। ਮਹਾਰਾਜ ਜੀ, ਉਪਰੰਤ ਕਲਯੁਗ ਮਹਿ ਕੀਰਤਨ ਪ੍ਰਧਾਨਾ ਆਪ ਦੇ ਬੱਚਿਆਂ ਨੇ ਕੀਰਤਨ ਕੀਤਾ ਹੈ। ਮਹਾਰਾਜ ਜੀ ਕਿਰਪਾ ਕਰਨੀ, ਬਾਣੀ ਅਗਾਧ ਬੋਧ ਹੈ। ਆਪ ਜੀ ਦੇ ਬੱਚਿਆਂ ਪਾਸੋਂ ਬਾਣੀ ਪੜ੍ਹਦਿਆਂ, ਕੀਰਤਨ ਕਰਦਿਆਂ, ਸੇਵਾ ਕਰਦਿਆਂ ਜਾਣੇ ਅਣਜਾਣੇ ਬੇਅੰਤ ਭੁੱਲਾਂ ਹੋ ਜਾਂਦੀਆਂ ਹਨ, ਬੱਚੇ ਜਾਣ ਕੇ ਬਖਸ਼ ਲੈਣਾ। ਅੱਗੋਂ ਵਾਸਤੇ ਸੁਮੱਤ ਬਖਸ਼ਿਸ਼ ਕਰਨੀ, ਬਾਣੀ ਪੜ੍ਹੀ ਸੁਣੀ ਸੋਧ ਕੇ ਸੱਚਖੰਡ ਵਿਖੇ ਪ੍ਰਵਾਨ ਕਰਨੀ, ਬਾਣੀ ਦਾ ਸ਼ੁਭ ਭਲਾ ਦੇਸ਼ ਸਮੂਹ ਹਿਰਦਿਆਂ ਵਿੱਚ ਵਸਾਉਣਾ। ਮਹਾਰਾਜ ਜੀ ਕਿਰਪਾ ਕਰਨੀ। ਇਸ ਕੰਪਲੈਕਸ ਵਿੱਚ ਕੰਮ ਕਰ ਰਹੇ ਮਹਾਰਾਜ, ਡਿਊਟੀਆਂ ਨਿਭਾ ਰਹੇ ਸਾਰੇ ਜੱਜ ਸਾਹਿਬਾਨ, ਵਕੀਲ ਸਾਹਿਬਾਨ, ਕਲਰਕ ਸਾਹਿਬਾਨ, ਸਮੂਹ ਕਰਮਚਾਰੀਆਂ ਨੂੰ ਮਹਾਰਾਜ ਜੀ ਕਿਰਪਾ ਕਰਨੀ। ਆਪ ਜੀ ਨੇ ਮਿਹਰਾਂ ਭਰੇ ਹੱਥ ਸਿਰ ਤੇ ਰੱਖਣੇ, ਮਹਾਰਾਜ ਤਰੱਕੀ ਤੰਦਰੁਸਤੀ ਬਖਸ਼ਿਸ਼ ਕਰਨੀ, ਪ੍ਰੇਮ ਪਿਆਰ ਬਣਾਉਣਾ ਮਹਾਰਾਜ ਕਿਰਪਾ ਕਰਨੀ, ਇਨਸਾਫ ਕਰਨ ਦੀ ਸਮਰੱਥਾ ਬਖਸ਼ਿਸ਼ ਕਰਨੀ, ਕਿਰਪਾ ਕਰਨੀ ਮਹਾਰਾਜ ਜੀ। ਸੁਖਮਨੀ ਸਾਹਿਬ ਦੇ ਜਾਪ ਉਪਰੰਤ ਆਪ ਜੀ ਨੂੰ ਸੁੰਦਰ ਪੋਸ਼ਾਕੇ ਪਹਿਨਾਏ ਗਏ, ਅੰਗੀਕਾਰ ਕਰਨੇ, ਲੋਕ ਸੁਖੀ ਪਰਲੋਕ ਸੁਹੇਲੇ ਕਰਨੇ, ਬੱਚਿਆਂ ਦੇ ਪਰਦੇ ਕੱਜਣੇ, ਮਹਾਰਾਜ ਆਈ ਹੋਈ ਸੰਗਤ ਦੀ ਹਾਜ਼ਰੀ ਦਰ ਪ੍ਰਵਾਨ ਕਰਨੀ, ਕਦਮ ਕਦਮ ਲੇਖੇ ਲਾਉਣਾ ਤੇ ਆਪ ਸਵੀਕਾਰ ਕਰਨੇ ਮਹਾਰਾਜ ਜੀ। ਇਸ ਵਕਤ ਦੀਵਾਨਾਂ ਦੀ ਸਮਾਪਤੀ ਦੀ ਅਰਦਾਸ ਹੈ, ਸਤਿਗੁਰ ਸੱਚੇ ਪਾਤਸ਼ਾਹ ਕਿਰਪਾ ਕਰਨੀ। ਆਪ ਜੀ ਨੇ ਪੜ੍ਹੀ ਹੋਈ ਬਾਣੀ, ਕੀਤੀ ਹੋਈ ਸੇਵਾ ਮਹਾਰਾਜ ਥਾਂ ਪਾਉਣੇ, ਸਰਬੱਤ ਦੇ ਭਲੇ ਦੀ ਅਰਦਾਸ ਪ੍ਰਵਾਨ ਕਰਨੀ, ਬੱਚਿਆਂ ਦੀ ਕੀਤੀ ਭੋਗ ਲਗਾ ਪ੍ਰਸ਼ਾਦ ਤਥਾ ਲੰਗਰ ਸਾਧ ਸੰਗਤ ਦੀ ਰਸਨੀ ਲਾਇਕ ਹੋਵੇ। ਜੋ ਜੀ ਛਕੇ ਪਵਿੱਤਰ ਨਾਮ ਸਤਨਾਮ ਸ੍ਰੀ ਵਾਹਿਗੁਰੂ ਜੀ, ਕਿਰਪਾ ਕਰੋ ਜੀ। ਹੁਕਮ ਕਰ ਕੀਨੇ ਨਿਹਾਲ, ਇਲਾਹੀ ਹੁਕਮ ਬਖਸ਼ਿਸ਼ ਕਰਕੇ ਸੰਗ ਇਸ ਕੰਪਲੈਕਸ ਵਿੱਚ ਸੇਵਾਵਾਂ ਨਿਭਾ ਰਹੇ ਸਾਰੇ ਜੱਜ ਸਾਹਿਬਾਨ, ਵਕੀਲ ਸਾਹਿਬਾਨ, ਸਾਰੇ ਕਲਰਕ ਸਾਹਿਬਾਨ, ਹੋਰ ਵੀ ਜਿੰਨੇ ਵੀ ਕਰਮਚਾਰੀ ਹਨ, ਸਾਰਿਆਂ ਦਾ ਹੀ ਬਹੁਤ ਬਹੁਤ ਧੰਨਵਾਦ ਹੈ। ਆਪ ਸਭ ਜੀ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਹਨ ਜੀ। ਲੋਹੜੀ ਦੇ ਤਿਉਹਾਰ ਦੀਆਂ ਬਹੁਤ ਮੁਬਾਰਕਾਂ ਹਨ। ਆਪ ਜੀ ਨੇ ਸਮਾਂ ਕੱਢਿਆ, ਸਤਿਗੁਰਾਂ ਦੇ ਚਰਨ ਪਰਸੇ ਹਨ। ਇਹੀ ਅਰਦਾਸ ਹੈ, ਮਹਾਰਾਜ ਆਪ ਸਭ ਜੀ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਆਪ ਦੇ ਬੱਚੇ, ਆਪ ਦੇ ਪਰਿਵਾਰ, ਜਿੱਥੇ ਕਿਤੇ ਵਿਦੇਸ਼ਾਂ ਵਿਦੇਸ਼ਾਂ ਵਿੱਚ ਸਭ ਨੂੰ ਮਹਾਰਾਜ ਲੰਬੀ ਆਯੂ ਦੇਹ ਅਰੋਗਤਾ ਬਖਸ਼ਿਸ਼ ਕਰਕੇ ਮਾਤਾ ਪਿਤਾ ਦੇ ਆਗਿਆਕਾਰੀ ਬਣਾ ਕੇ ਸਾਧ ਸੰਗਤ ਜੀ ਆਪਣਾ ਧੰਨਵਾਦੀ ਬਣਾਵੇ, ਇਹੀ ਅਰਦਾਸ ਬੇਨਤੀ ਹੈ ਸਾਡੀ। ਸੋ ਬਾਣੀ ਪੜ੍ਹਦਿਆਂ, ਕੀਰਤਨ ਕਰਦਿਆਂ ਜਾਂ ਸਮੇਂ ਦੀ ਬਾਧ ਘਾਟ ਸਾਡੇ ਪਾਸੋਂ ਕੋਈ ਹੋ ਗਈ ਹੋਵੇ ਤਾਂ ਦਾਸ ਭੁੱਲਣਹਾਰ ਹਨ।
ਨੂੰ ਨਵੇਂ ਸਾਲ ਦੇ ਲੋਹੜੀ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਤੇ ਸਾਡੇ ਅੱਜ ਮਾਨਯੋਗ ਸ਼੍ਰੀ ਸੈਸ਼ਨ ਜੱਜ ਸਾਹਿਬ ਇੱਥੇ ਛੁੱਟੀ ਤੇ ਹੈਗੇ ਤੇ ਨਹੀਂ ਹੈਗੇ ਜੀ, ਤੇ ਮੈਂ ਬੇਨਤੀ ਕਰਦਾ ਮੈਡਮ ਰਜਨੀ ਨੰਦਾ ਨੂੰ ਜੀ, ਤੇ ਅਸੀਂ ਮੈਡਮ ਜਸਵਿੰਦਰ ਸ਼ੀਮਾਲ ਜੀ ਨੂੰ ਜੀ ਇੱਕ ਸਰੋਪਾ ਭੇਟ ਕਰਨਾ ਚਾਹੁੰਦੇ ਹਾਂ ਜੀ। ਤੇ ਰਜਨੀ ਨੰਦਾ ਮੈਡਮ ਜੀ ਆਉਣ ਤੇ ਬੱਚਿਆਂ ਨੂੰ ਸਰੋਪਾ ਭੇਟ ਕਰਦੇ, ਮੈਡਮ ਜੀ ਨੂੰ ਸਰੋਪਾ ਭੇਟ ਕਰਦੇ। ਬਹੁਤ ਬਹੁਤ ਧੰਨਵਾਦ ਤੁਹਾਡਾ ਜੀ। ਤੇ ਸਾਰੇ ਜੱਜ ਸਾਹਿਬ ਨੂੰ ਬੇਨਤੀ ਹੈ ਜੀ ਕਿ ਲੰਗਰ ਛਕ ਕੇ ਜਾਣਾ ਜੀ। ਪੰਗਤ ਦੇ ਵਿੱਚ ਬਹਿ ਕੇ ਸਾਡੇ ਦਿਲ ਨੂੰ ਬਹੁਤ ਖੁਸ਼ੀ ਹੋਊਗੀ ਕਿ ਸਾਰੇ ਬਹਿ ਕੇ ਪੰਗਤ ਦੇ ਵਿੱਚ ਬਹਿ ਕੇ ਲੰਗਰ ਛਕ ਕੇ ਜਾਣਾ ਜੀ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਤੂੰ ਬੇਟਾ? ਓ ਵੈਰੀ ਗੁੱਡ, ਸ਼ਾਬਾਸ਼।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਸਮਾਗਮ ਜਿਹੜਾ ਹੈਗਾ ਆ, ਸਮੂਹ ਕਲਰਕ ਮੁੰਸ਼ੀ ਭਾਈਚਾਰੇ ਵੱਲੋਂ ਇਹ ਸੁਖਮਨੀ ਸਾਹਿਬ ਜੀ ਦਾ ਪਾਠ ਸਾਰੇ ਕਚਹਿਰੀ ਦੇ ਸਹਿਯੋਗ ਨਾਲ, ਜੱਜ ਸਾਹਿਬਾਨ, ਵਕੀਲ ਸਾਹਿਬਾਨ ਅਤੇ ਹੋਰ ਕਰਮਚਾਰੀਆਂ ਦੇ ਸਹਿਯੋਗ ਨਾਲ ਅੱਜ ਇਹ ਕਰਵਾਇਆ ਗਿਆ ਹੈ। ਇਹ ਜਿਹੜਾ ਅੱਜ ਅਸੀਂ ਸੁਖਮਨੀ ਸਾਹਿਬ ਦਾ ਪਾਠ ਰਖਾਇਆ ਹੈ, ਨਵੇਂ ਸਾਲ ਦੀ ਖੁਸ਼ੀ ਅਤੇ ਲੋਹੜੀ ਦੀ ਖੁਸ਼ੀ ਦੇ ਵਿੱਚ ਰਖਾਇਆ ਆ ਕਿ ਅਸੀਂ ਸਾਰੇ ਮੁੰਸ਼ੀ ਭਾਈਚਾਰਾ ਜਿਹੜਾ ਹੈਗਾ, ਸਾਰੇ ਅੱਗੇ ਅਰ- ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹ ਜਿਹੜਾ ਨਵਾਂ ਸਾਲ ਆ, ਸਾਰੀ ਕਚਹਿਰੀ ਲਈ ਖੁਸ਼ੀਆਂ ਭਰਿਆ ਆਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।